ਕਿ G7 ਦੇ ਵਿੱਚ ਜੋ ਭਾਰਤ ਦੇ ਪ੍ਰਾਈਮ ਮਿਨਿਸਟਰ ਗਏ ਨੇ, ਲੇਕਿਨ ਖਾਸ ਤੌਰ ਤੇ ਜੋ ਮਾਰਕ ਕਾਰਨੀ ਉਹਨਾਂ ਦੀ ਜੋ ਸਟੇਟਮੈਂਟ ਆਈ ਆ ਭਾਈ ਨਿੱਜਰ ਦੇ ਸੰਬੰਧ ਵਿੱਚ ਕਿ ਇਹ ਜੋ ਕੇਸ ਆ, ਕਹਿੰਦੇ ਕਿ ਇਸ ਤੇ ਮੈਂ ਕੋਈ ਸਟੇਟਮੈਂਟ ਨਹੀਂ ਦੇਣੀ, ਜਦਕਿ ਪਹਿਲਾਂ ਜੋ ਪ੍ਰਾਈਮ ਮਿਨਿਸਟਰ ਟਰੂਡੋ ਸਨ, ਉਹਨਾਂ ਨੇ ਓਪਨਲੀ ਹੀ ਭਾਰਤ ਨੂੰ ਅਕਿਊਜ਼ ਕੀਤਾ ਗਿਆ ਸੀ। ਤਾਂ ਤੁਸੀਂ ਇਸ ਤਰ੍ਹਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਹ ਡਿਪਲੋਮੈਟਿਕ ਰਿਲੇਸ਼ਨ ਭਾਰਤ ਦੇ ਤੇ ਖਾਸ ਤੌਰ ਤੇ ਕੈਨੇਡਾ ਦੇ ਸਟੈਂਡ ਨੂੰ?
ਮਾਰਕ ਕਾਰਨੀ ਜਿਹੜਾ ਆ, ਉਹਦਾ ਜਿਹੜਾ ਮੇਨ ਇੰਟਰਸਟ ਆ, ਬੈਸਟ ਇੰਟਰਸਟ, ਉਹਨੇ ਆਪਣੇ ਮੁਲਕ ਦੇ ਵਾਸਤੇ ਕੰਮ ਕਰਨਾ ਆ। ਠੀਕ ਆ, ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਜੇ ਕਿਸੇ ਵੀ ਕੌਮ ਤੇ ਧੱਕਾ ਹੋ ਰਿਹਾ ਆ, ਰਾਈਟ? ਉਹਨੇ ਉਸ ਕੌਮ ਦੇ ਹੱਕ ਦੀ ਗੱਲ ਨਹੀਂ ਕਰਨੀ। ਤੇ ਜੇ ਸਾਨੂੰ ਇਹ ਭੁਲੇਖਾ ਹੋਵੇ ਕਿ ਟਰੂਡੋ ਨੇ ਵੀ ਸਿੱਖ ਕੌਮ ਦੀ ਗੱਲ ਕੀਤੀ, ਐਸੀ ਗੱਲ ਨਹੀਂ ਆ।
ਠੀਕ ਹੈ ਜੀ।
ਉਹਨੇ ਵੀ ਕੁਝ ਪਰਸਨਲ ਇਸ਼ੂਜ਼ ਕਰਕੇ ਇਸ ਚੀਜ਼ ਨੂੰ ਅੱਗੇ ਲੈ ਗਿਆ ਸੀ, ਪਰ ਜਗਮੀਤ ਸਿੰਘ ਹੋਣਾਂ ਦੀ, ਉਹ ਇੱਕ ਗੁਰਸਿੱਖ ਸੀਗਾ, ਕਾਬਲ ਵਕੀਲ ਸੀ, ਲੀਡਰ ਸੀਗਾ। ਅਸੀਂ ਉਹਦੀ ਹੀ ਸੀਟ ਨਹੀਂ ਬਚਾ ਸਕੇ। ਉਹ ਇੱਕ ਵਾਹਿਦ ਇਨਸਾਨ ਸੀਗਾ ਪੂਰੇ ਪਾਰਲੀਮੈਂਟ ਵਿੱਚ ਜਿਹੜਾ ਤਨੋਂ ਮਨੋਂ ਇਹ ਜਿਹਨੂੰ ਪੁਸ਼ ਕਰ ਰਿਹਾ ਸੀਗਾ। ਠੀਕ ਹੈ, ਆਪਾਂ ਪਾਰਟੀ ਪੋਲਿਟਿਕਸ ਦੀ ਗੱਲ ਨਹੀਂ ਕਰਦੇ। ਦੇਖੋ, ਮੈਂ ਕੰਜ਼ਰਵੇਟਿਵ ਪਾਰਟੀ ਨੂੰ ਫਾਲੋ ਕਰਦਾ, ਉਹ ਐਨਡੀਪੀ ਪਾਰਟੀ ਨੂੰ ਫਾਲੋ ਕਰਦਾ। ਇੱਕ ਸਿੱਖ ਸਿਟੀਜ਼ਨ ਨੂੰ ਗੋਲੀ ਮਾਰੀ ਗਈ, ਕੈਨੇਡੀਅਨ ਸਿਟੀਜ਼ਨ ਨੂੰ ਗੋਲੀ ਮਾਰੀ ਗਈ ਤੇ ਉਹਨੂੰ ਅਸੈਸੀਨੇਟ ਕੀਤਾ ਸੀ, ਬਰਦਾਸ਼ਤ ਨਹੀਂ ਕਰਾਂਗੇ।
ਜੀ ਜੀ
ਅੱਜ ਉਹੀ ਪਾਰਟੀ ਦਾ ਨੁਮਾਇੰਦਾ ਜਿਹੜਾ ਲੀਡਰ ਆ, ਅੱਜ ਉਹਦੀ ਹੀ ਕੰਟਰਡਿਕਟਰੀ ਜਿਹੜੀ ਆ, ਉਹਦੇ ਪੁਰਾਣੇ ਪ੍ਰਧਾਨ ਮੰਤਰੀ ਦਾ, ਪਹਿਲਾ ਪ੍ਰਧਾਨ ਮੰਤਰੀ ਸੀ, ਉਹਦੀ ਹੀ ਸਟੇਟਮੈਂਟ ਨੂੰ ਕੰਟਰਡਿਕਟ ਕਰਕੇ ਉਹਨੂੰ ਸੱਦ ਰਿਹਾ ਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਜੋ ਪੋਲਿਟਿਕਸ ਦੇ ਅੱਜਕੱਲ੍ਹ ਹਾਲਾਤ ਚੱਲ ਰਹੇ ਨੇ, ਕਿਉਂਕਿ ਪਿਛਲੇ ਦਿਨ ਹੀ G7 ਦੀ ਸਮਿਟ ਜੋ ਚੱਲ ਰਹੀ ਹੈਗੀ ਹੈ, ਉਹਦੇ ਵਿੱਚ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਵੀ ਬੁਲਾਇਆ ਗਿਆ ਸੀ ਅਤੇ ਉਹਨਾਂ ਦੀ ਸ਼ਮੂਲੀਅਤ ਜਿੱਥੇ ਹੁੰਦੀ ਹੈ, ਉੱਥੇ ਹੀ ਬਹੁਤ ਸਾਰੇ ਪ੍ਰਸ਼ਨ ਚਿੰਨ੍ਹ ਵੀ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਪਿਛਲੇ ਸਮੇਂ ਵਿੱਚ ਆਪਾਂ ਦੇਖਿਆ ਹੈ ਜਦੋਂ ਤੋਂ ਕੈਨੇਡਾ ਤੇ ਭਾਰਤ ਦੇ ਜੋ ਡਿਪਲੋਮੈਟਿਕ ਰਿਲੇਸ਼ਨ ਹੈ ਬਹੁਤੇ ਚੰਗੇ ਨਹੀਂ ਸਨ, ਕਿਉਂਕਿ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਹੁੰਦੀ ਹੈ, ਉਸ ਸਮੇਂ ਤੇ ਹੀ ਕੈਨੇਡਾ ਨੇ ਭਾਰਤ ਤੇ ਉਹਨਾਂ ਦੀ ਏਜੰਸੀਆਂ ਤੇ ਵੱਡੇ ਇਲਜ਼ਾਮ ਲਗਾਏ ਸਨ ਕਿ ਸਿੱਖਾਂ ਦੇ ਜਾਂ ਉਹਨਾਂ ਦੇ ਜੋ ਨੈਸ਼ਨਲ ਜੋ ਰਹਿੰਦੇ ਨੇ ਉੱਥੇ ਦੇ ਦੇਸ਼ ਦੇ ਵਾਸੀ ਹੈਗੇ ਆ, ਉਹਨਾਂ ਤੇ ਕਿਤੇ ਨਾ ਕਿਤੇ ਭਾਰਤ ਜਾਂ ਉਹਨਾਂ ਦੀ ਏਜੰਸੀਆਂ ਨੇ ਅਟੈਕ ਕੀਤੇ ਜਾਂਦੇ ਨੇ ਤੇ ਉਹਨਾਂ ਦੀ ਹੱਤਿਆ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਹੀ ਜੋ ਡਿਪਲੋਮੈਟਿਕ ਰਿਲੇਸ਼ਨ ਕਾਫੀ ਖਰਾਬ ਹੋ ਗਏ ਸਨ। ਲੇਕਿਨ ਹੁਣ ਜਦੋਂ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਕੈਨੇਡਾ ਜਾਂਦੇ ਨੇ, ਤਾਂ ਸਿੱਖਾਂ ਨੂੰ ਵੀ ਤੇ ਉੱਥੇ ਦੇ ਦੇਸ਼ ਵਾਸੀਆਂ ਨੂੰ ਵੀ ਇਹ ਉਮੀਦ ਸੀ ਕਿ ਕਿਤੇ ਨਾ ਕਿਤੇ ਭਾਰਤ ਸਰਕਾਰ ਤੋਂ ਜਵਾਬ ਤਲਾਈ ਕੀਤੀ ਜਾਵੇਗੀ। ਲੇਕਿਨ ਜਦੋਂ ਹੁਣ ਦੇ ਜੋ ਪ੍ਰਾਈਮ ਮਿਨਿਸਟਰ ਨੇ ਮਾਰਕ ਕਾਰਨੀ, ਉਹਨਾਂ ਤੋਂ ਇਹ ਪ੍ਰਸ਼ਨ ਕੀਤਾ ਜਾਂਦਾ ਹੈ ਕਿ ਭਾਈ ਸਾਹਿਬ ਦੀ ਜੋ ਹੱਤਿਆ ਹੋਈ ਹੈ, ਉਹਦੇ ਸੰਬੰਧ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਭਾਰਤ ਤੋਂ ਉਸ ਸੰਬੰਧ ਵਿੱਚ ਕੀ ਜਵਾਬ ਮੰਗਿਆ ਜਾਂਦਾ, ਤਾਂ ਉਹਨਾਂ ਨੇ ਕਿਹਾ ਕਿ ਇਹ ਮਸਲਾ ਹਾਲੇ ਕੋਰਟ ਵਿੱਚ ਚੱਲ ਰਿਹਾ ਤੇ ਇਸ ਤੇ ਕੋਈ ਵੀ ਜਵਾਬ ਨਹੀਂ ਦਿੱਤਾ ਜਾਵੇਗਾ। ਤੋ ਇਸ ਦੇ ਸੰਬੰਧ ਵਿੱਚ ਹੀ ਹੋਰ ਵੀ ਕਈ ਜੋ ਅੱਗੇ ਦੀ ਕਾਰਵਾਈ ਹੋਈ G7 ਦੇ ਵਿੱਚ ਕੀ ਕੀ ਰਿਹਾ ਹੈ, ਤੋ ਉਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਕੈਨੇਡਾ ਤੋਂ ਹੀ ਵਰਲਡ ਸਿੱਖ ਪਾਰਲੀਮੈਂਟ ਦੇ ਸੀਨੀਅਰ ਲੀਡਰ, ਜੋ ਖੁਦ ਐਡਵੋਕੇਟ ਵੀ ਨੇ, ਪ੍ਰਭ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਆਪਾਂ ਦੇਖਿਆ ਹੈ ਕਿ G7 ਦੇ ਵਿੱਚ ਜੋ ਭਾਰਤ ਦੇ ਪ੍ਰਾਈਮ ਮਿਨਿਸਟਰ ਗਏ ਨੇ, ਲੇਕਿਨ ਖਾਸ ਤੌਰ ਤੇ ਜੋ ਮਾਰਕ ਕਾਰਨੀ ਉਹਨਾਂ ਦੀ ਜੋ ਸਟੇਟਮੈਂਟ ਆਈ ਆ ਭਾਈ ਨਿੱਜਰ ਦੇ ਸੰਬੰਧ ਵਿੱਚ ਕਿ ਇਹ ਜੋ ਕੇਸ ਆ, ਕਹਿੰਦੇ ਕਿ ਇਸ ਤੇ ਮੈਂ ਕੋਈ ਸਟੇਟਮੈਂਟ ਨਹੀਂ ਦੇਣੀ, ਜਦ ਕਿ ਪਹਿਲਾਂ ਜੋ ਪ੍ਰਾਈਮ ਮਿਨਿਸਟਰ ਟਰੂਡੋ ਸਨ, ਉਹਨਾਂ ਨੇ ਓਪਨਲੀ ਹੀ ਭਾਰਤ ਨੂੰ ਅਕਿਊਜ਼ ਕੀਤਾ ਗਿਆ ਸੀ। ਤਾਂ ਤੁਸੀਂ ਇਸ ਤਰ੍ਹਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਇਹ ਡਿਪਲੋਮੈਟਿਕ ਰਿਲੇਸ਼ਨ ਭਾਰਤ ਦੇ ਤੇ ਖਾਸ ਤੌਰ ਤੇ ਕੈਨੇਡਾ ਦੇ ਸਟੈਂਡ ਨੂੰ?
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਨਾ ਇਹ ਜਿਹੜਾ ਅੱਜ ਦਾ ਜਿਹੜਾ ਤੁਸੀਂ ਟੌਪਿਕ ਲੈ ਕੇ ਆਏ ਹੋ, ਇਹ ਇਸ ਸਿੱਖ ਸੰਗਤ ਨੂੰ ਬੜੀ ਸਮਝਣ ਦੀ ਲੋੜ ਆ ਕਿ ਇੱਕ ਚੀਜ਼ ਨੂੰ ਤੁਸੀਂ ਆਪਣੇ ਦਿਮਾਗ ਵਿੱਚ ਪਾ ਲਓ ਕਿ ਪੋਲੀਟੀਸ਼ੀਅਨ ਵਰਸਸ ਗੁਰਸਿੱਖ ਬਹੁਤ ਵੱਡੇ ਅੰਤਰ ਨੇ। ਆਪਾਂ ਇਹਦੀ ਬਾਰੇ ਬਾਅਦ ਚੋਂ ਗੱਲ ਕਰਦੇ ਹਾਂ, ਪਰ ਤੁਸੀਂ ਜਿਹੜਾ ਮਾਰਕ ਕਾਰਨੀ ਬਾਰੇ ਗੱਲ ਕੀਤੀ ਆ, ਸੋ ਸਭ ਤੋਂ ਵੱਡੀ ਗੱਲ ਹੈ ਕਿ ਮਾਰਕ ਕਾਰਨੀ ਜਿਹੜਾ ਆ, ਉਹਦਾ ਜਿਹੜਾ ਮੇਨ ਇੰਟਰਸਟ ਆ, ਬੈਸਟ ਇੰਟਰਸਟ, ਉਹਨੇ ਆਪਣੇ ਮੁਲਕ ਦੇ ਵਾਸਤੇ ਕੰਮ ਕਰਨਾ ਹੈ। ਠੀਕ ਆ, ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਜੇ ਕਿਸੇ ਵੀ ਕੌਮ ਤੇ ਧੱਕਾ ਹੋ ਰਿਹਾ ਆ, ਰਾਈਟ, ਉਹਨੇ ਉਸ ਕੌਮ ਦੇ ਹੱਕ ਦੀ ਗੱਲ ਨਹੀਂ ਕਰਨੀ। ਕਿ ਜੇ ਸਾਨੂੰ ਇਹ ਭੁਲੇਖਾ ਹੋਵੇ ਕਿ ਟਰੂਡੋ ਨੇ ਵੀ ਸਿੱਖ ਕੌਮ ਦੀ ਗੱਲ ਕੀਤੀ, ਐਸੀ ਗੱਲ ਨਹੀਂ ਹੈ।
ਠੀਕ ਹੈ ਜੀ।
ਉਹਨੇ ਵੀ ਕੁਝ ਪਰਸਨਲ ਇਸ਼ੂਜ਼ ਕਰਕੇ ਇਸ ਚੀਜ਼ ਨੂੰ ਅੱਗੇ ਲੈ ਗਿਆ ਸੀ, ਪਰ ਜਿਹੜਾ ਹੁਣ ਹੋਇਆ, ਖਾਸ ਕਰਕੇ ਵੀ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਇਹਦੇ ਵਿੱਚ ਆਪਣਾ ਜਤਿੰਦਰ ਜੀ, ਅਸੀਂ ਆਪ ਵੀ ਹੱਕਦਾਰ ਆ ਜਦੋਂ ਸਾਡਾ ਇੱਕ ਸਿੱਖ ਗੁਰਸਿੱਖ ਇੱਕ ਕਾਬਲ ਇੱਕ ਉਹ ਵਕੀਲ, ਮੈਂ ਗੱਲ ਕਰ ਰਿਹਾ ਆ ਸਰਦਾਰ ਆਪਣਾ ਇਹਨਾਂ ਦੀ ਜਗਮੀਤ ਸਿੰਘ ਹੋਣਾਂ ਦੀ, ਉਹ ਇੱਕ ਗੁਰਸਿੱਖ ਸੀਗਾ, ਕਾਬਲ ਵਕੀਲ ਸੀ, ਲੀਡਰ ਸੀਗਾ। ਅਸੀਂ ਉਹਦੀ ਹੀ ਸੀਟ ਨਹੀਂ ਬਚਾ ਸਕੇ। ਉਹ ਇੱਕ ਵਾਹਿਦ ਇਨਸਾਨ ਸੀਗਾ ਪੂਰੇ ਪਾਰਲੀਮੈਂਟ ਵਿੱਚ ਜਿਹੜਾ ਤਨੋਂ ਮਨੋਂ ਇਹ ਜਿਹੜਾ ਪੁਸ਼ ਕਰ ਰਿਹਾ ਸੀਗਾ। ਠੀਕ ਹੈ, ਆਪਾਂ ਪਾਰਟੀ ਪੋਲਿਟਿਕਸ ਦੀ ਗੱਲ ਨਹੀਂ ਕਰਨੀ। ਦੇਖੋ, ਮੈਂ ਕੰਜ਼ਰਵੇਟਿਵ ਪਾਰਟੀ ਨੂੰ ਫਾਲੋ ਕਰਦਾ, ਉਹ ਐਨਡੀਪੀ ਪਾਰਟੀ ਨੂੰ ਫਾਲੋ ਕਰਦਾ। ਪਾਰਟੀ ਦਾ ਕੋਈ ਲੈਣ ਦੇਣ ਨਹੀਂ ਹੈਗਾ। ਸਿੱਖ ਸਿੱਖ ਆ, ਸਿੱਖ ਕੋਈ ਕੈਨੇਡੀਅਨ ਸਿੱਖ ਦਾ ਸਿੱਖ ਆ। ਇਸ਼ੂ ਆ ਨਾ ਇਹ ਸਾਡੇ ਵਾਸਤੇ it's civil and human rights Sikh issue ਆ ਨਾ। ਰਾਈਟ, ਸੋ ਇਹ ਚੀਜ਼ ਨੂੰ ਆਪਾਂ ਗੰਢ ਬੰਨ੍ਹ ਲਈਏ। ਅਗਰ ਜਗਮੀਤ ਸਿੰਘ ਉੱਥੇ ਕਾਕਸ ਹੁੰਦਾ ਮੈਨੂੰ ਨਹੀਂ ਲੱਗਦਾ ਕਿ ਇਹ ਸਟੈਪ ਲਿਆ ਜਾ ਸਕਦਾ ਸੀਗਾ। ਨੰਬਰ 1। ਨੰਬਰ 2, ਇਹ ਉਹ ਲਿਬਰਲ ਆ ਜਿਹੜੀ ਟਰੂਡੋ ਦੇ ਵੇਲੇ ਕਹਿੰਦੀ ਸੀ ਕਿ ਅਸੀਂ ਜਿਹੜਾ ਵੀ ਘਟਨਾ ਹੋਈ ਆ ਸੋਇਲ ਉੱਤੇ, ਇੱਕ ਸਿੱਖ ਸਿਟੀਜ਼ਨ ਨੂੰ ਗੋਲੀ ਮਾਰੀ ਗਈ, ਕੈਨੇਡੀਅਨ ਸਿਟੀਜ਼ਨ ਨੂੰ ਗੋਲੀ ਮਾਰੀ ਗਈ ਤੇ ਉਹਨੂੰ ਅਸੈਸੀਨੇਟ ਕੀਤਾ ਸੀ, ਬਰਦਾਸ਼ਤ ਨਹੀਂ ਕਰਾਂਗੇ। ਅੱਜ ਉਹੀ ਪਾਰਟੀ ਦਾ ਨੁਮਾਇੰਦਾ ਜਿਹੜਾ ਲੀਡਰ ਆ, ਅੱਜ ਉਹਦੀ ਹੀ ਕੰਟਰਡਿਕਟਰੀ ਜਿਹੜੀ ਆ, ਉਹਦੇ ਪੁਰਾਣੇ ਪ੍ਰਧਾਨ ਮੰਤਰੀ ਦਾ, ਪਹਿਲਾ ਪ੍ਰਧਾਨ ਮੰਤਰੀ ਸੀ, ਉਹਦੀ ਹੀ ਸਟੇਟਮੈਂਟ ਨੂੰ ਕੰਟਰਡਿਕਟ ਕਰਕੇ ਉਹਨੂੰ ਸੱਦ ਰਿਹਾ ਆ। ਤੇ ਇਹ ਸਮਝਣ ਵਾਲੀ ਗੱਲ ਆ ਕਿ ਇੱਕ ਇਨਸਾਨ ਉੱਤੇ ਆਰੋਪ ਲੱਗੇ ਹੋਣ, ਏਡੇ ਏਡੇ ਗਹਿਰੇ ਆਰੋਪ ਲੱਗੇ ਹੋਣ ਤੇ ਉਹ ਆਰੋਪਾਂ ਨੂੰ, ਉਹ ਆਰੋਪ ਇਨਵੈਸਟੀਗੇਸ਼ਨ ਚ ਹੋਣ, ਉਹਨੂੰ ਕਲੀਅਰ ਨਾ ਕੀਤਾ ਗਿਆ ਹੋਵੇ ਤੇ ਉਹਨੂੰ ਤੁਸੀਂ G7 summit ਵਿੱਚ ਸੱਦ ਕੇ ਤੇ ਉਹਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਸਾਡੇ ਨਾਲ ਗੱਲ ਕਰੋ। ਮੈਨੂੰ ਮੇਰਾ ਸਵਾਲ ਮਾਰਕ ਕਾਰਨੀ ਨੂੰ ਇਹ ਆ ਮੀਡੀਆ ਤੇ ਸਾਰੇ ਸਿੱਖਾਂ ਨੂੰ ਵੀ ਇਹ ਆ ਵਿੱਚ ਹੀ ਕਿ ਕੀ ਸਿੱਖ ਕੈਨੇਡੀਅਨ ਸਿਟੀਜ਼ਨ ਨਹੀਂ ਆ? ਕੀ ਸਿੱਖਾਂ, ਦੇਖੋ, ਜੇ ਦੇਸ਼ ਦੀ ਭਲਾਈ ਦੀ ਗੱਲ ਹੋਣੀ ਆ ਤੇ ਸਿੱਖ ਵੀ ਉਸ ਦੇਸ਼ ਦੇ ਵਾਸੀ ਨੇ ਨਾ, ਕੈਨੇਡੀਅਨ ਵਾਸੀ ਨੇ ਰਾਈਟ? ਫਿਰ ਉਹ ਵਿੱਚ ਨਹੀਂ ਆਉਂਦੇ? ਤਾਂ ਜੇ ਸਿੱਖ ਕਮਿਊਨਿਟੀ ਆਬਜੈਕਟ ਕਰ ਰਹੀ ਆ ਤਾਂ that means that ਕਿ ਜਿਹੜੀ ਮਾਰਕ ਕਾਰਨੀ ਸਟੈਪ ਲਿਆ ਆ, ਉਹ ਇੱਕ ਵੈਰੀ ਮੈਨੀਪੁਲੇਟਿਵ ਤੇ ਸੋਚੀ ਸਮਝੀ ਸਾਜ਼ਿਸ਼ ਆ, ਕਿਉਂਕਿ ਇਹ ਗੱਲ ਪਤਾ ਹੋਣ ਦੇ ਬਾਵਜੂਦ ਵੀ ਮੈਂ ਨਾਲ ਹੀ ਇੱਕ ਚੀਜ਼ ਹੋਰ ਐਡ ਕਰ ਦਿਆਂ, ਜਿਹੜੀ ਅਨੀਤਾ ਆਨੰਦ ਆ, ਉਹਨੂੰ ਫੋਰਨ ਮਿਨਿਸਟਰ ਬਣਾਇਆ ਜਾਂਦਾ। ਉਹ ਹੀ ਅਨੀਤਾ ਆਨੰਦ ਜਿਹੜੀ ਕਿ ਸਟੈਪ ਬੈਕ ਕਰ ਜਾਂਦੀ ਆ ਟਰੂਡੋ ਵੇਲੇ, ਕਿਉਂਕਿ ਉਹਨੂੰ ਟਰੂਡੋ ਗਵਰਨਮੈਂਟ ਨੇ ਕੋਈ ਉਹਨੂੰ ਉਹਦੀ ਬਾਤ ਨਹੀਂ ਪੁੱਛੀ। ਇਹ ਗੱਲ ਹੋਈ ਆ ਜਤਿੰਦਰ ਜੀ, ਜਦੋਂ ਇਹਨੂੰ ਸੱਦਣ ਤੋਂ ਪਹਿਲਾਂ।
ਜੀ ਜੀ
ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਡਾਟਸ ਲਿੰਕ ਹੋ ਰਹੇ ਆ ਕਿਤੇ ਨਾ ਕਿਤੇ?
ਬਿਲਕੁਲ ਠੀਕ ਹੈ ਜੀ।
Think about it.
ਬਿਲਕੁਲ ਠੀਕ।
ਰਾਈਟ, ਸੋ ਇਹ ਪਹਿਲਾਂ ਹੀ ਇਹਨਾਂ ਦੀ ਸੀਗੀ ਕਿ ਜਗਮੀਤ ਸਿੰਘ ਦੇ ਪਿੱਛੇ ਸਰਵੇਲੈਂਸ ਲੱਗੀ ਹੋਈ ਸੀ ਇੰਡੀਅਨ ਏਜੰਸੀਜ਼ ਦੀ, ਉਹਦੀ ਜਾਨ ਖਤਰੇ ਸੀਗੀ। ਇਹ ਟਰੂਡੋ ਨੂੰ ਨਹੀਂ ਸੀ ਪਤਾ ਸੀਐਸਐਸ ਕਿਹਦੇ ਅੰਡਰ ਆਉਂਦੀ ਹੈ। Think about it. ਸੀਐਸਐਸ ਜਿਹੜੀ ਹੈ, ਕੈਨੇਡੀਅਨ ਸਰਵਿਸਿਜ਼ ਜਿਹੜੀਆਂ ਨੇ, ਉਹ ਫੈਡਰਲ ਏਜੰਸੀ ਆ। ਇਹ ਗੱਲ ਟਰੂਡੋ ਨੂੰ ਨਹੀਂ ਸੀ ਪਤਾ। ਇਹਨਾਂ ਨੇ ਸਰਦਾਰ ਜਗਮੀਤ ਸਿੰਘ ਨੂੰ ਟੋਕਨ ਬਣਾਇਆ ਸਾਜ਼ਿਸ਼ ਨਾਲ ਉਹਨੂੰ ਕੱਢਿਆ ਗਿਆ, ਉਹਦੀ ਸੀਟ ਹਰਾਈ ਗਈ। ਉਸ ਤੋਂ ਬਾਅਦ ਉਹ ਸਟੈਪ ਬੈਕ ਕੀਤਾ, ਇਹ ਅੱਗੇ ਆਇਆ, ਕਿਉਂਕਿ ਇਹ ਇੱਕ ਡਿਪਲੋਮੈਟਿਕ ਤਰੀਕਾ ਸੀਗਾ ਵੀ ਕਿਸੇ ਤਰ੍ਹਾਂ ਹੁਣ ਇਹ ਪਛਤਾਉਂਦੇ ਸੀਗੇ, ਸਟੈਂਡ ਲੈ ਲਿਆ।
ਬਿਲਕੁਲ।
You see what I mean?
ਜੀ।
ਹੁਣ ਗੱਲਾਂ ਸਾਰੀਆਂ ਗਲਤ ਨੇ, ਸਾਨੂੰ ਪਤਾ, ਆਪਾਂ ਉਹ ਗੱਲ ਕਰੀਏ ਜਿਹੜੀ ਸੰਗਤ ਨੂੰ ਨਹੀਂ ਪਤਾ। ਅਨਇੰਟੈਂਸ਼ਨਲੀ ਹੋਇਆ ਕਿ ਇੰਟੈਂਸ਼ਨਲੀ ਹੋਇਆ, ਪਰ ਸਿੱਖ ਕੌਮ ਇਸ ਚੀਜ਼ ਦੀ ਬੜੀ ਵੱਡੀ ਦੋਸ਼ੀ ਹੈ, ਕਿਉਂਕਿ ਉਹਨਾਂ ਨੂੰ ਪਤਾ ਚਾਹੀਦਾ ਸੀਗਾ ਕਿ ਪੋਲੀਟੀਕਲ ਪਾਰਟੀਆਂ ਇੱਕ ਪਾਸੇ ਹੁੰਦੀਆਂ ਆ, ਸਿੱਖ ਐਡਵੋਕੇਟਸ ਇੱਕ ਪਾਸੇ ਹੁੰਦੇ ਆ, ਤੇ ਜਗਮੀਤ ਸਿੰਘ ਸਾਡਾ ਐਡਵੋਕੇਟ ਸੀਗਾ।
ਬਿਲਕੁਲ।
ਇਹਨਾਂ ਨੂੰ ਹਰਾਉਣ ਵਾਲੇ ਇਹ ਨੇ।
ਬਿਲਕੁਲ ਠੀਕ ਹੈ ਪ੍ਰਭ ਸਿੰਘ ਜੀ, ਉੱਥੇ ਹੀ ਤੁਸੀਂ ਗੱਲ ਕੀਤੀ ਹੈ ਡਾਟਸ ਦੀ, ਇੱਥੇ ਹੀ ਇੱਕ ਗੱਲ ਹੋਰ ਖਾਸ ਦੱਸਣੀ ਬਣਦੀ ਸੰਗਤਾਂ ਨੂੰ, ਕਿਉਂਕਿ ਜੋ ਕੈਨੇਡਾ ਦੀ ਹੀ ਏਜੰਸੀ ਹੈ CSIS, ਉਹਨਾਂ ਵੱਲੋਂ ਵੀ ਖਾਸ ਤੌਰ ਤੇ ਇੱਕ ਏਜੰਡਾ ਵੀ ਪੇਸ਼ ਕੀਤਾ ਗਿਆ। ਉਹਦੇ ਵਿੱਚ ਜਿੱਥੇ G7 ਦੀ ਗੱਲ ਹੈ, ਸਮਿਟ ਦੀ ਗੱਲ ਹੈ, ਉਹਦੇ ਵਿੱਚ ਵੀ ਇਹ ਇੱਕ ਵੱਡਾ ਇਸ਼ੂ ਵੀ ਸੀਗਾ, ਜੋ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਆਪਾਂ ਕਰਦੇ ਹਾਂ, ਜੋ ਉੱਥੇ ਹੀ ਆਪਣੇ ਨਾਗਰਿਕਾਂ ਧੱਕਾ ਹੁੰਦਾ, ਉਹਦਾ ਇੱਕ ਇਸ਼ੂ ਵੀ ਸੀ। ਉੱਥੇ ਹੀ ਇਹਨਾਂ ਨੇ ਵੀ ਰਿਪੋਰਟ ਸਬਮਿਟ ਕੀਤੀ ਹੈਗੀ ਹੈ ਕਿ ਜੇ ਸਾਡੇ ਨਾਗਰਿਕਾਂ ਨਾਲ ਜਾਂ ਕਿਸੇ ਵੀ ਦੇਸ਼ ਦੇ ਨਾਗਰਿਕਾਂ ਨਾਲ ਧੱਕਾ ਹੁੰਦਾ, ਉਸ ਦੇ ਸੰਬੰਧ ਵਿੱਚ ਆਪਾਂ ਇੱਕ ਖਾਸ ਐਕਸ਼ਨ ਲਵਾਂਗੇ। ਲੇਕਿਨ ਦੂਜੇ ਪਾਸੇ ਹੀ ਜਦੋਂ ਉਹਨਾਂ ਨੇ ਖਾਸ ਤੌਰ ਤੇ ਜੋ ਖਾਲਿਸਤਾਨ ਦੇ ਇਸ਼ੂ ਦੀ ਵੀ ਗੱਲ ਕੀਤੀ ਹੈ, ਉੱਥੇ ਉਹਨਾਂ ਨੇ ਇਹ ਮੰਨਿਆ ਪਹਿਲੀ ਵਾਰ ਕਿ ਹਾਂ, ਕਿਤੇ ਨਾ ਕਿਤੇ ਕੈਨੇਡਾ ਦੀ ਜੋ ਧਰਤੀ ਤੇ ਐਕਟੀਵਿਟੀਆਂ ਹੋ ਰਹੀਆਂ ਅਤੇ ਭਾਰਤ ਵੱਲ ਦੀ ਹੀ ਅੱਖ ਦੀ ਗੱਲ ਕੀਤੀ ਹੈਗੀ ਇਸ ਸਮੇਂ ਉਹਨਾਂ ਨੇ।
ਯਾ, ਦੇਖੋ, ਟ੍ਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਨਾ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਆਪਣੇ ਮੈਂ ਹਰ ਵਾਰੀ ਸਿੱਖ ਸੰਗਤ ਨੂੰ ਦੱਸਦਾ ਆ ਕਿ ਤੁਸੀਂ ਡੈਫੀਨੇਸ਼ਨ ਸਮਝਣ ਤੋਂ ਫੇਲ ਹੋਗੇ। ਟ੍ਰਾਂਸਨੈਸ਼ਨਲ ਰਿਪਰੈਸ਼ਨ ਇੱਕ ਵਾਰ ਆ। ਸੋ ਬੇਸਿਕਲੀ ਉਹ ਵਾਰ ਕਿੱਦਾਂ ਕੀਤੀ ਜਾਂਦੀ ਹੈ? ਜਿਸ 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 ਕੌਮ ਉੱਤੇ, ਉਸ ਮੁਲਕ ਵਿੱਚ ਧੱਕਾ ਹੋ ਰਿਹਾ ਹੋਵੇ, ਜਦੋਂ ਉਸ ਕੌਮ ਦੇ ਐਡਵੋਕੇਟਸ, ਵਾਸੀ ਜਾਂ ਐਕਟਿਵਿਸਟ ਬਾਹਰਲੇ ਮੁਲਕਾਂ ਚਲ ਜਾਂਦੇ ਆ, ਉਹ ਕੀ ਕਰਦੇ ਆ ਕਿ ਟ੍ਰਾਂਸਨੈਸ਼ਨਲ ਰਿਪਰੈਸ਼ਨ ਸੋ ਇੱਕ ਪਲੇਟਫਾਰਮ ਆ, ਉਹਦੇ ਥਰੂ ਉਹਨੂੰ ਖਤਮ ਕੀਤਾ ਜਾਂਦਾ ਹੈ, ਭਾਵ ਕਿ ਦੂਸਰੇ ਮੁਲਕ ਵਿੱਚ ਜਾ ਕੇ ਉਹਨਾਂ ਦੀ ਕ੍ਰੈਡੀਬਿਲਿਟੀ ਮੁਕਾਈ ਜਾਵੇ, ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਹੋਵੇ, ਫਿਜ਼ੀਕਲ ਅਸੈਸੀਨੇਸ਼ਨ ਹੋਣ, ਉਹਨਾਂ ਨੂੰ ਫਾਈਨੈਂਸ਼ੀਅਲੀ ਹਾਰਮ ਕੀਤਾ ਜਾਵੇ, ਉੱਠ ਨਾ ਸਕਣ। ਇਹ ਬਹੁਤ ਕਮਿਊਨਿਟੀ ਨਾਲ ਹੋਇਆ। ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ। ਜਰਨਲਿਸਟ ਜਿਹੜੇ ਆ, ਉਹ ਵੀ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਸ਼ਿਕਾਰ। ਤੁਸੀਂ ਦੇਖਿਆ ਹੋਊਗਾ ਕਿ ਕੋਈ ਬੇਬਾਕ ਜਰਨਲਿਸਟ, ਇਮਾਨਦਾਰ ਜਰਨਲਿਸਟ ਜਦੋਂ ਉਹ ਬਾਹਰ ਵਿਦੇਸ਼ ਜਾਂਦਾ ਆ ਜਾਂ ਕਿਤੇ ਵੀ ਜਾਂਦਾ ਆ, ਉਹਨਾਂ ਦਾ ਕਤਲੇਆਮ ਹੁੰਦਾ ਨੈਚੁਰਲੀ, ਉਹਨਾਂ ਅਸੈਸੀਨੇਸ਼ਨ ਕੀਤਾ, ਕਈ ਜਰਨਲਿਸਟ ਨੂੰ ਕੀਤਾ ਗਿਆ ਆਵਾਜ਼ ਦਬਾਉਣ ਵਾਸਤੇ, ਰਾਈਟ?
ਜੀ ਜੀ
ਸੋ ਟ੍ਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਮੁੱਦਾ ਹੁੰਦਾ ਆ, ਉਹ ਇਹਨਾਂ ਤੇ ਸਰਵੇਲੈਂਸ ਕਰਦੇ ਆ, ਜਿੱਦਾਂ ਕਿ ਸਰਦਾਰ ਅਜੀਤ ਸਿੰਘ ਨਿੱਝਰ ਤੇ ਹੋਇਆ, ਰਣਜੀਤ ਸਿੰਘ ਨਿੱਝਰ ਤੇ ਹੋਇਆ, ਹੁਣ ਸਰਦਾਰ ਜਗਮੀਤ ਸਿੰਘ ਹੋਇਆ ਜਾਂ ਹੋਰ ਸਿੱਖ ਐਕਟਿਵਿਸਟ ਤੇ ਹੋ ਰਿਹਾ ਆ। It's part of the agenda. ਸਮਝਣ ਦੀ ਲੋੜ ਹੈ ਕਿ ਟ੍ਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਆ, ਉਹ ਇੱਕ ਪਰਮਾਣੂ ਬੰਬ ਤੋਂ ਵੀ ਘਾਤਕ ਆ ਕਿਸੇ ਕੌਮ ਵਾਸਤੇ। ਉਹਨਾਂ ਨੇ ਉਸ ਮੁਲਕ 'ਚ ਉਹ ਕੌਮ ਨੂੰ ਖਤਮ ਕਰਨਾ ਸੀਗਾ ਜੈਨੋਸਾਈਡ ਥਰੂ ਜਾਂ ਕਲਚਰਲ ਜੈਨੋਸਾਈਡ ਲਾ ਲਓ ਜਾਂ ਰਿਲੀਜੀਅਸ ਜਾਂ ਉਹਨਾਂ ਦੀ ਸਪਿਰਚੁਅਲ।
ਬਿਲਕੁਲ ਜੀ।
ਪਰ ਬਾਹਰ ਜਦੋਂ ਲੋਕ ਜਾਂਦੇ ਆ, ਉਹ ਵਿਚਰਦੇ, ਆਪਣਾ ਧਰਮ ਪ੍ਰਚਾਰ ਕਰਦੇ, ਉਹਨਾਂ ਦਾ ਏਜੰਡਾ ਹੁੰਦਾ ਹੈ ਕਿ ਇਹਨਾਂ ਨੂੰ ਕਿਸੇ ਜੋਗਾ ਨਾ ਛੱਡੀਏ, ਤਾਂ ਕਿ ਇਹਨਾਂ ਇਹ ਆਪਣੀ ਐਨਰਜੀ, ਆਪਣੇ ਰਿਸੋਰਸ ਜਾਂ ਫਾਈਨੈਂਸ ਇਕੱਠੇ ਕਰਕੇ ਸਾਡੇ ਤੇ ਸਾਡੀ ਜਿਹੜੀ ਅਪੋਜ਼ ਨਾ ਕਰਨ। ਜੋ ਚੂਜ਼ ਨੇ ਕੀਤਾ, ਇਜ਼ਰਾਈਲ ਦੀ ਜਿਹੜੀ ਆਪਣੀ ਐਸਟੈਬਲਿਸ਼ਮੈਂਟ ਹੈ, ਕਿੱਦਾਂ ਹੋਈ ਹੈ? ਕਿੱਦਾਂ ਹੀ ਹੋਈ ਹੈ। ਬਾਬਾ ਵਾਲ ਗਦਰੀ ਬਾਬਿਆਂ ਦੀ ਗੱਲ ਕਰਦੇ ਆ। ਗਦਰੀ ਬਾਬੇ ਨੇ ਪਹਿਲਾ ਟ੍ਰਾਂਸਨੈਸ਼ਨਲ ਰਿਪਰੈਸ਼ਨ ਗਦਰੀ ਬਾਬਿਆਂ ਰੀਅਲਾਈਜ਼ ਸੀਗਾ। ਇਹ ਸੰਗਤ ਨੂੰ ਪਤਾ ਨਹੀਂ ਹੋਣਾ, ਕਿਉਂਕਿ ਜਦੋਂ ਉਹਨਾਂ ਨੂੰ ਇਹ ਚੀਜ਼ ਮਹਿਸੂਸ ਹੋਈ ਕਿ ਕਿਸ ਤਰ੍ਹਾਂ ਜਦੋਂ ਸਿੱਖ ਬਾਹਰ ਜਾਂਦੇ ਸੀ ਪੜ੍ਹੇ ਲਿਖੇ, ਸਿੰਘ ਸਰਾਭਾ ਸਾਡਾ ਇੱਕ ਵਾਹਿਦ ਸਕਾਲਰ ਸੀਗਾ ਜਿਹਨੇ ਕੈਲੀਫੋਰਨੀਆ ਜਾ ਕੇ ਬਹੁਤ ਪੜ੍ਹਿਆ ਲਿਖਿਆ ਇਨਸਾਨ ਸੀਗਾ। ਉਦੋਂ ਤੋਂ ਇਹ ਕੰਮ ਚੱਲਦਾ ਆ ਰਿਹਾ ਆ, ਪਰ ਐਤਕੀਂ ਜਿਹੜਾ ਟ੍ਰਾਂਸਨੈਸ਼ਨਲ ਰਿਪਰੈਸ਼ਨ ਹੋ ਰਿਹਾ ਆ, ਅਨਫੋਰਚੂਨਟਲੀ ਜਤਿੰਦਰ ਜੀ, ਉਹਦੇ ਚ ਕੀ ਹੋ ਰਿਹਾ ਹੈ ਕਿ ਇਹਨਾਂ ਨੇ ਨੈਸ਼ਨਲ ਸਿੱਖਸ, ਸਭ ਤੋਂ ਖਤਰਨਾਕ ਸਿੱਖ ਕੌਮ ਵਾਸਤੇ ਨੈਸ਼ਨਲ ਸਿੱਖ ਆ, ਉਹ ਕੌਣ ਹੁੰਦਾ ਆ? ਜਿਹੜਾ ਆਪਣੀ ਗੱਡੀ 'ਚ ਭਾਰਤ ਦਾ ਝੰਡਾ ਲਾਉਂਦਾ, ਉਹਨੇ ਗੱਲ ਕਰਨੀ "I am Indian." ਕਿ ਤੁਸੀਂ ਜਿੱਦਾਂ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਮੋਦੀ ਦੇ ਭਗਤ ਵੀ ਹੈਗੇ ਆ, ਉਹ ਮੈਂ ਸਿੱਖ ਨਹੀਂ ਕਹਿੰਦਾ, ਉਹ ਗੁਰੂ ਸਾਹਿਬ ਵੇਲੇ ਸੀ। ਪ੍ਰਿਥੀ ਚੰਦ ਕੌਣ ਸੀਗਾ? ਰਾਮ ਰਾਈਆ ਕੌਣ ਸੀਗਾ? ਉਹ ਨੈਸ਼ਨਲ ਸਿੱਖ ਸੋਚਿਆ ਜਾਵੇ ਜੀ, ਰਾਈਟ? ਉਹ ਆਪਣੇ ਹੀ ਕੌਮ ਨੂੰ ਅਪੋਜ਼ ਕਰਦੇ ਆ। ਸੋ ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣੀਆਂ ਆ। ਜਿੰਨਾ ਚਿਰ ਤੱਕ ਅਸੀਂ ਇਹ ਡੈਫੀਨੇਸ਼ਨ ਨਹੀਂ ਸਮਝਦੇ, ਗੱਲ ਨਹੀਂ ਬਣਨੀ, ਰਾਈਟ?
ਬਿਲਕੁਲ।
ਸੋ ਉਹਨਾਂ ਦੇ ਹੱਲ ਹੋ ਸਕਦਾ ਹਾਂ। ਮੈਂ ਤੁਹਾਨੂੰ ਦੱਸ ਦਿੰਦਾ ਹਾਂ ਕਿ ਅਸੀਂ ਫਰਾਈਡੇ ਨੂੰ ਸਾਡੀ ਨਿਊਯਾਰਕ ਵਿੱਚ ਯੂਐਨ ਹੈੱਡਕੁਆਟਰ ਵਿੱਚ ਉੱਥੇ ਡੈਲੀਗੇਸ਼ਨ ਜਿਹੜਾ ਵਰਲਡ ਸਿੱਖ ਪਾਰਲੀਮੈਂਟ ਦੀ, ਜਿਹਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦੇ ਜਿਹੜੇ ਨੁਮਾਇੰਦੇ ਵੀ ਆਉਣਗੇ, ਤੇ ਮੈਂ ਉੱਥੇ ਅੱਜ ਉਹਨਾਂ ਦਾ ਲੀਗਲ ਕਾਉਂਸਲ ਜਾ ਰਿਹਾ ਤੇ ਉੱਥੇ ਆਪਾਂ ਸਾਰੀ ਗੱਲਾਂ ਕਰਨੀਆਂ ਆ। ਐਂਡ ਮੈਂ ਲਾਸਟ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਆਪਣੇ ਸਿੱਖ ਜਥੇਬੰਦੀ ਯੂਕੇ ਚ ਨੇ, ਚਾਹੇ ਉਹ ਕੈਨੇਡਾ ਅਮਰੀਕਾ ਵਿੱਚ ਨੇ, ਇਹਨਾਂ ਨੂੰ ਸੰਯੁਕਤ ਹੋਣਾ ਪੈਣਾ ਤੇ ਹਰ ਇੱਕ ਜਥੇਬੰਦੀ ਨੂੰ, ਸਿੱਖ ਨੂੰ ਆਪਣੇ ਪਰਸਨਲ ਤੌਰ ਤੇ they need to start writing to these officials ਕਿ ਜਿੰਨਾ ਚਿਰ ਤੱਕ ਆਪਾਂ ਇੰਡੀਵਿਜੂਅਲ ਲੈਵਲ ਤੇ ਨਹੀਂ ਤੁਰਦੇ ਹੈ, ਗੱਲ ਬਣਦੀ ਨਹੀਂ ਹੈ।
ਜੀ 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 ਬਿਲਕੁਲ। ਪ੍ਰਭ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਜਿਵੇਂ ਤੁਸੀਂ ਹੁਣੇ ਪ੍ਰਭ ਸਿੰਘ ਨੂੰ, ਜੋ ਕੈਨੇਡਾ ਤੋਂ ਸੀਨੀਅਰ ਐਡਵੋਕੇਟ ਵੀ ਨੇ ਅਤੇ ਵਰਲਡ ਸਿੱਖ ਪਾਰਲੀਮੈਂਟ ਦੇ ਲੀਡਰ ਨੇ, ਉਹਨਾਂ ਨੇ ਵੀ ਦੱਸਿਆ ਕਿ ਜਿਸ ਤਰ੍ਹਾਂ ਕੈਨੇਡਾ ਹੁਣ ਆਪਣੇ ਰਿਲੇਸ਼ਨ, ਡਿਪਲੋਮੈਟਿਕ ਰਿਲੇਸ਼ਨ ਭਾਰਤ ਨਾਲ ਸਹੀ ਕਰਨ ਦੀ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ, ਲੇਕਿਨ ਕਿਤੇ ਨਾ ਕਿਤੇ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਆਪਾਂ ਗੱਲਬਾਤ ਕਰ ਰਹੇ ਸਨ ਕਿ ਭਾਰਤ ਨਾਲ ਜਾਂ ਭਾਰਤ ਵੱਲੋਂ ਜੋ ਧੱਕਾ ਸਿੱਖਾਂ ਨਾਲ ਵਿਦੇਸ਼ਾਂ ਦੀ ਧਰਤੀ ਤੇ ਕੀਤਾ ਜਾ ਰਿਹਾ, ਏਜੰਸੀਆਂ ਵੱਲੋਂ ਚਾਹੇ ਅਟੈਕ ਕੀਤੇ ਜਾਂਦੇ ਨੇ, ਲੇਕਿਨ ਉਸ ਦੀ ਗੱਲਬਾਤ ਚਾਹੇ ਕੈਨੇਡਾ ਨੇ ਪਹਿਲਾਂ ਓਪਨਲੀ ਕੀਤੀ ਵੀ ਸੀ, ਲੇਕਿਨ ਹੁਣ ਕਿਤੇ ਨਾ ਕਿਤੇ ਉਹ ਪਿੱਛੇ ਹਟਦਾ ਨਜ਼ਰ ਆ ਰਿਹਾ। ਤੇ ਉਸ ਦੇ ਸੰਬੰਧ ਵਿੱਚ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਗਤੀਵਿਧੀਆਂ ਰਹਿਣਗੀਆਂ ਤੇ ਕੀ ਡਿਪਲੋਮੈਟਿਕ ਜੋ ਸੋਲੂਸ਼ਨ ਨਿਕਲ ਰਹੇ ਨੇ ਜਾਂ ਉਹਨਾਂ ਵੱਲੋਂ ਕੀ ਕਦਮ ਲਏ ਜਾਂਦੇ ਨੇ, ਤੁਹਾਨੂੰ ਸਾਰੇ ਸੰਬੰਧ ਵਿੱਚ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।